ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਤਾਮਿਲਨਾਡੂ ਦੇ ਮੁੱਖ ਮੰਤਰੀ ਸ਼੍ਰੀ ਐਮ.ਕੇ. ਸਟਾਲਿਨ ਨੇ ਉੱਥੋਂ ਦੀ ਅਸੈਂਬਲੀ ਦੇ ਵਿੱਚ ਐਲਾਨ ਕੀਤਾ ਕਿ ਅਸੀਂ ਇੱਕ ਤਿੰਨ ਮੈਂਬਰਾਂ ਦੀ ਕਮੇਟੀ ਬਣਾ ਰਹੇ ਹਾਂ, ਜਿਹੜੀ ਕਮੇਟੀ ਕੇਂਦਰ ਤੇ ਸੂਬੇ ਦੇ ਜਿਹੜੇ ਆਪਸੀ ਸੰਬੰਧ ਹੈ ਉਹਨਾਂ ਦੇ ਉੱਤੇ ਗੌਰ ਕਰੂਗੀ ਤੇ ਜਿਹੜੀਆਂ ਵੀ ਸੰਵਿਧਾਨਕ ਵਿਵਸਥਾਵਾਂ ਹੈਗੀਆਂ, ਕਾਨੂੰਨ, ਰੈਗੂਲੇਸ਼ਨ ਹੈਗੇ ਆ, ਉਹਨਾਂ ਨੂੰ ਵਾਚ ਕਰੂਗੀ ਤੇ ਇਹ ਦੇਖੂਗੀ ਕਿ ਵੀ ਜਿਹੜੇ ਸੂਬਿਆਂ ਦੇ ਪਹਿਲਾਂ ਅਧਿਕਾਰ ਸੂਬਿਆਂ ਦੇ ਖੇਤਰ 'ਚ ਹੁੰਦੇ ਸੀ, ਉਹਨਾਂ ਨੂੰ ਸਾਂਝੀ ਸੂਚੀ 'ਚ ਪਾਇਆ ਗਿਆ, ਉਹਨਾਂ ਨੂੰ ਦੁਬਾਰਾ ਸੂਬਿਆਂ 'ਚ ਲਿਆਉਣ ਲਈ ਕੀ ਹੋ ਸਕਦਾ ਹੈ, ਜਿਹਦੇ 'ਚ ਸਭ ਤੋਂ ਵੱਡਾ ਮੁੱਦਾ ਜਿਹੜਾ ਹੈ ਉਹ ਸਿੱਖਿਆ ਦਾ ਰਿਹਾ ਹੈਗਾ। ਸਿੱਖਿਆ ਕਿਸੇ ਟਾਈਮ ਸੂਬਿਆਂ ਦਾ ਵਿਸ਼ਾ ਹੁੰਦਾ ਸੀ ਤੇ ਇਸ ਨੂੰ ਸ਼੍ਰੀਮਤੀ ਇੰਦਰਾ ਗਾਂਧੀ ਨੇ ਕੇਂਦਰੀ ਸੂਚੀ 'ਚ ਪਾ, ਸਾਂਝੀ ਸੂਚੀ 'ਚ ਪਾ ਦਿੱਤਾ ਸੀ। ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੁੱਦੇ ਹੈ। ਤੇ ਇਸ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਉਹ ਹੋਣਗੇ ਸ਼੍ਰੀ ਕੇ.ਐਮ. ਜੋਸਫ, ਕੁਰੀਅਨ ਜੋਸਫ। ਕੁਰੀਅਨ ਜੋਸਫ ਇਸ ਦੇ ਮੈਂਬਰ ਹੋਣਗੇ ਤੇ ਇੱਕ ਆਈਏਐਸ, ਸਾਬਕਾ ਆਈਏਐਸ ਹੈ ਜਿਹੜਾ ਉੱਥੋਂ ਦੀ ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਰਿਹਾ, ਉਹ ਇਹਦਾ ਮੈਂਬਰ ਹੋਊਗਾ ਤੇ ਇੱਕ ਹੋਰ ਉੱਥੋਂ ਦੇ ਪਲੈਨਿੰਗ ਕਮਿਸ਼ਨ ਦਾ ਵਾਈਸ ਚੇਅਰਮੈਨ ਰਿਹਾ, ਉਹ ਇਹਦਾ ਮੈਂਬਰ ਹੋਊਗਾ। ਅਸੀਂ ਸਮਝਦੇ ਹਾਂ ਵੀ ਇਹ ਇੱਕ ਚੰਗੀ ਗੱਲ ਹੈ, ਕਿਉਂਕਿ ਸਾਡਾ ਸੰਵਿਧਾਨ ਇੱਕ ਫੈਡਰਲ ਢਾਂਚੇ ਦੀ ਕਾਮਨਾ ਕਰਦਾ ਹੈ ਤੇ ਉਹਦਾ ਸਾਰਾ ਸੂਚੀ ਜਿਹੜੀ ਹੈ ਉਹਦਾ ਪਹਿਲੀ ਲਾਈਨ ਹੀ ਇਹ ਹੈ ਵੀ Indian is a union of states, states the union ਹੈ ਇਹ। ਤੇ ਇਸ ਕਰਕੇ ਸਟੇਟਸ ਕੋਲ ਬਹੁਤ ਸਾਰੇ ਅਧਿਕਾਰ ਹੋਣੇ ਚਾਹੀਦੇ ਹੈ। ਇਸੇ ਸੰਦਰਭ 'ਚ ਇਹ ਦੱਸਣਾ ਵੀ ਬਣਦਾ ਵੀ ਪੰਜਾਬ ਦੇ ਅਕਾਲੀ ਵੀ ਕਿਸੇ ਟਾਈਮ ਉਹਨਾਂ ਵੱਧ ਅਧਿਕਾਰਾਂ ਲਈ ਲੜਦੇ ਰਹੇ ਹੈ ਤੇ ਉਹਦੇ ਲਈ ਅੱਡ ਅੱਡ ਕਮਿਸ਼ਨ ਵੀ ਬਣੇ, ਸਰਕਾਰੀਆ ਕਮਿਸ਼ਨ ਵੀ ਬਣਿਆ ਤੇ ਬਹੁਤ ਸਾਰੀਆਂ ਜਿਹੜੀਆਂ ਉਸ ਵਕਤ ਕਾਂਗਰਸ ਦੀ ਉੱਪਰ ਧੌਂਸ ਹੁੰਦੀ ਸੀ, ਉਦੋਂ ਜਿਹੜੀਆਂ ਗੈਰ ਕਾਂਗਰਸੀ ਸਰਕਾਰਾਂ ਹੁੰਦੀਆਂ ਸੀ ਸੂਬਿਆਂ ਦੀਆਂ, ਉਹ ਵੀ ਕਿਤੇ ਨਾ ਕਿਤੇ ਹੱਥ ਪੈਰ ਮਾਰਦੀਆਂ ਸੀ ਵੀ ਸਾਂਝੇ ਤੌਰ ਤੇ ਕਰਿਆ ਜਾਵੇ। ਅਸੀਂ ਜਿੱਥੇ ਇਸ ਸਟਾਲਿਨ ਸਾਹਿਬ ਦੇ ਕਦਮ ਦਾ ਸਵਾਗਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਹੀ ਕਹਿਣਾ ਇਹ ਚਾਹੁੰਦੇ ਹਾਂ ਕਿ ਵੀ ਜਿਹੜੀਆਂ ਗੈਰ ਬੀਜੇਪੀ ਸੂਬਾ ਸਰਕਾਰਾਂ ਨੇ ਉਹਨਾਂ ਨੂੰ ਤੇ ਜਿਹੜੀਆਂ ਹੋਰ ਰੀਜਨਲ ਪਾਰਟੀਆਂ ਨੇ, ਚਾਹੇ ਉਹਨਾਂ ਦੀ ਸਰਕਾਰ ਨਾ ਵੀ ਹੋਵੇ, ਉਹਨਾਂ ਨੂੰ ਸਮੁੱਚੇ ਤੌਰ ਤੇ ਦੇਸ਼ ਪੱਧਰ ਦੇ ਉੱਤੇ ਇੱਕ ਮੁਹਿੰਮ ਚਲਾਉਣੀ ਚਾਹੀਦੀ ਹੈ। ਇੱਕ ਉਹਨਾਂ ਨੇ ਚੰਗੀ ਸਿਆਣਪ ਇਹ ਕੀਤੀ ਹੈ ਵੀ ਕੇਂਦਰ ਸਰਕਾਰ ਕਈ ਵਾਰ ਤੁਹਾਡੀ ਗੱਲ ਨਾਲ ਹੀ ਤੁਹਾਨੂੰ ਕੁੱਟਣ ਲੱਗ ਜਾਂਦੀ ਹੈ। ਉਹਨਾਂ ਨੇ ਇਹ ਵੀ ਕਿਹਾ ਵੀ ਇਸ ਕਮੇਟੀ ਦੇ ਵਿੱਚ ਇਹ ਧਿਆਨ ਰੱਖਿਆ ਜਾਊਗਾ ਵੀ ਸੂਬਿਆਂ ਦੇ ਜਿਹੜੇ ਕੇਂਦਰ ਤੇ ਸੂਬਿਆਂ ਦੇ ਜਿਹੜੇ ਸੰਬੰਧ ਹੈ ਆਪਸ ਦੇ ਵਿੱਚ, ਉਹਨਾਂ ਨੂੰ ਦੁਬਾਰਾ ਤੋਂ ਨਿਰਧਾਰਤ ਕਰਦਿਆਂ ਹੋਇਆਂ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਵੀ ਇਸ ਨਾਲ ਦੇਸ਼ ਦੀ ਜਿਹੜੀ ਇਕਸੁਰਤਾ ਹੈ, ਜਿਹੜੀ ਉਹਦੀ ਏਕਤਾ ਹੈ ਤੇ ਉਹਦੀ ਜਿਹੜੀ ਆਪਣੇ ਇੰਟੈਗ੍ਰਿਟੀ ਹੈ, ਉਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਆਂਚ ਨਾ ਆਵੇ। ਇੱਕ ਦੇਸ਼ ਦੇ ਵਜੋਂ ਅਸੀਂ ਇੱਕ ਸੂਬਾ ਜਿਹੜਾ ਕਿ ਪੂਰੇ ਫੁੱਲ ਅਧਿਕਾਰ ਜਿਹਦੇ ਕੋਲ ਹੋਣ, ਇਹੋ ਜਿਹੇ ਸੂਬੇ ਦੀ ਅਸੀਂ ਕਾਮਨਾ ਕਰਦੇ ਹਾਂ। ਸੋ ਇਹ ਇੱਕ ਚੰਗਾ ਕਦਮ ਹੈ।
ਦੂਸਰਾ ਦੋਸਤੋ, ਜਸਟਿਸ BR Gavai ਤੇ ਜਸਟਿਸ AG ਮਸੀਹ ਦੇ ਬੈਂਚ ਨੇ ਕੱਲ੍ਹ ਜਿਹੜਾ ਕੁਝ ਦਿਨ ਪਹਿਲਾਂ ਇਲਾਹਾਬਾਦ ਹਾਈ ਕੋਰਟ ਦੇ ਇੱਕ ਜੱਜ ਨੇ ਜਿਹੜਾ ਰੇਪ ਦਾ ਜਿਹੜਾ ਦੋਸ਼ੀ ਸੀਗਾ, ਉਸ ਨੂੰ ਜ਼ਮਾਨਤ ਦਿੰਦਿਆਂ ਹੋਇਆਂ ਜਿਹੜੀਆਂ ਟਿੱਪਣੀਆਂ ਉਸ ਕੁੜੀ ਦੇ ਵਿਰੁੱਧ ਕੀਤੀਆਂ ਵੀ ਉਹਨੇ ਆਪਣੇ ਆਪ ਹੀ ਸਮੱਸਿਆ ਨੂੰ ਸੱਦਾ ਦਿੱਤਾ ਹੈ ਤੇ ਉਹ ਖੁਦ ਹੀ ਜ਼ਿੰਮੇਵਾਰ ਹੈ ਇਸ ਗੱਲ ਲਈ। ਇਹ ਟਿੱਪਣੀਆਂ ਦੇ ਉੱਤੇ ਉਹਨੇ ਕਿਹਾ ਵੀ ਇਹ ਇਲਾਹਾਬਾਦ ਹਾਈ ਕੋਰਟ ਨੂੰ ਹੋਇਆ ਕੀ ਹੈ ਵੀ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਜੱਜ ਜਿਹੜਾ ਹੈ ਇਹਨਾਂ ਗੱਲਾਂ 'ਚ ਫਸ ਰਿਹਾ ਹੈ। ਤੇ ਹਾਲਾਂਕਿ ਉਹਨੇ ਆਪਣੇ ਆਪ ਹੀ ਨੋਟਿਸ ਲਿਆ ਹੋਇਆ ਸੀ ਬੈਂਚ ਨੇ, ਤੇ ਉਹਨਾਂ ਨੇ ਕਿਉਂਕਿ ਅਜੇ ਸਰਵਿਸ ਨਹੀਂ ਹੋਈ ਉਹਦਾ ਨੋਟਿਸ ਦੀ ਸਾਰੀਆਂ ਧਿਰਾਂ ਨੂੰ, ਤੇ ਇਸ ਕਰਕੇ ਉਹ ਅਗਲੀ ਤਰੀਕ ਦੇ ਉੱਤੇ ਗੱਲ ਪੂਰੀ ਸੁਣੀ ਜਾਊਗੀ ਕਿ ਕੀ ਕਹਿੰਦੀ ਹੈ ਕੋਰਟ, ਉਹ ਅਸੀਂ ਦੇਖਾਂਗੇ। ਅਗਲੀ ਗੱਲ ਦੋਸਤੋ ਇਹ ਹੈ ਕਿ ਦਿੱਲੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਇੱਕ ਕਾਲਜ ਹੈ ਲਕਸ਼ਮੀ ਬਾਈ ਕਾਲਜ। ਉਸ ਕਾਲਜ ਦੀ ਪ੍ਰਿੰਸੀਪਲ ਜਿਹੜੀ ਹੈ ਡਾਕਟਰ ਪ੍ਰਤਿਊਸ਼ ਵਤਸਲਾ, ਉਹਦੀ ਵੀਡੀਓ ਵਾਇਰਲ ਹੋਈ ਕਿ ਉਹ ਉੱਥੋਂ ਦੇ ਇੱਕ ਕਮਰੇ ਦੇ ਉੱਤੇ ਸਾੜੀ ਪਾਈ ਹੋਈ ਹੈ, ਬੜੀ ਸਜੀ ਹੋਈ ਹੈ, ਤੇ ਉਹ ਇੱਕ ਗਊ ਦਾ ਜਿਹੜਾ ਗੋਬਰ ਹੈ, ਗਊ ਦਾ ਗੋਹਾ, ਉਸ ਗੋਹੇ ਦੇ ਨਾਲ ਉਸ ਦੀ ਕੰਧ ਨੂੰ ਲਿਪ ਰਹੀ ਹੈ। ਕੰਧ ਪੱਕੀ ਹੈ, ਕੱਚੀ ਕੰਧ ਹੋਵੇ ਉਹਨੂੰ ਤਾਂ ਲਿਪਣ ਦਾ ਕੋਈ ਗੱਲ ਬਣਦੀ ਹੈ, ਪੱਕੀ ਕੰਧ ਹੈ, ਕੰਕਰੀਟ ਦੀ ਬਣੀ ਹੋਈ ਹੈ, ਪੱਥਰ ਉਹਦੇ ਤੇ ਪਲਸਤਰ ਹੋਇਆ ਹੋਇਆ, ਉਹਦੇ ਉੱਤੇ ਗੋਹਾ ਲਾ ਰਹੀ ਹੈ ਤੇ ਕਹਿ ਰਹੀ ਹੈ ਵੀ ਇਸ ਗਊ ਦੇ ਗੋਹੇ ਨਾਲ ਇਹਦੇ 'ਚ ਠੰਡਕ ਰਹੂਗੀ। ਇਸ ਦਾ ਜਿਹੜਾ ਨੋਟਿਸ ਹੈ, ਉਹ ਉੱਥੋਂ ਦੇ ਵਾਈਸ ਚਾਂਸਲਰ ਸਾਹਿਬ ਜੀ, ਸ਼੍ਰੀ ਯੋਗੇਸ਼ ਸਿੰਘ ਜੀ ਨੇ ਵੀ ਲਿਆ ਹੈ, ਦਿੱਲੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜੀ ਨੇ। ਉਹਨਾਂ ਨੇ ਕਿਹਾ ਵੀ ਜੇ ਅਜਿਹੀ ਕੋਈ ਖੋਜ ਕਰਨੀ ਹੈ ਤਾਂ ਪ੍ਰਿੰਸੀਪਲ ਮੈਡਮ ਨੂੰ ਉਹਨੂੰ ਪਹਿਲਾਂ ਆਪਣੇ ਘਰੇ ਕਰਨਾ ਚਾਹੀਦਾ ਸੀ ਤੇ ਉਹਦਾ ਦੱਸਣਾ ਚਾਹੀਦਾ ਸੀ ਵੀ ਜਿਹੜੇ ਕਮਰੇ ਦੇ ਵਿੱਚ ਗੋਹੇ ਦਾ ਲੇਪ ਹੋਇਆ ਹੋਇਆ ਉਹਦਾ ਕੀ ਤਾਪਮਾਨ ਹੈ, ਦੂਜੇ ਦਾ ਕੀ ਤਾਪਮਾਨ ਹੈ, ਉਹ ਖੋਜ ਕਰੇ ਆਪਣੇ ਘਰ। ਉਹਨੂੰ ਕਾਲਜ ਦੇ ਵਿੱਚ ਨਹੀਂ ਸੀ ਅਜਿਹਾ ਕਰਨਾ ਚਾਹੀਦਾ, ਜਾਂ ਫਿਰ ਆਪਣੇ ਦਫ਼ਤਰ 'ਚ ਕਰਨਾ ਚਾਹੀਦਾ ਸੀ। ਤੇ ਇਹ ਤਾਂ ਉਹਨਾਂ ਨੇ ਤਾਂ ਸਿਰਫ ਇੰਨੀ ਗੱਲ ਹੀ ਕਹੀ। ਤੇ ਦਿੱਲੀ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦਾ ਜਿਹੜਾ ਪ੍ਰਧਾਨ ਹੈ, ਰੌਣਕ ਖੱਤਰੀ, ਉਹ ਕੱਲ੍ਹ ਗੋਹਾ ਲੈ ਕੇ ਉਹਨਾਂ ਦੇ ਦਫ਼ਤਰ ਜਾ ਪਹੁੰਚਿਆ। ਮੈਡਮ ਪ੍ਰਿੰਸੀਪਲ ਤਾਂ ਹੈ ਨਹੀਂ ਸੀ, ਵਾਈਸ ਪ੍ਰਿੰਸੀਪਲ ਸੀਗੇ, ਉਹਨਾਂ ਨਾਲ ਥੋੜ੍ਹਾ ਬਹਿਸ ਵੀ ਹੋਈ ਤੇ ਉਹਨਾਂ ਨੇ ਦਸਤਾਨੇ ਪਾਏ ਹੋਏ ਸੀ ਤੇ ਉਹ ਗੋਹੇ ਦਾ ਲੇਪ ਉਹਦੇ ਦਫ਼ਤਰ ਦੇ ਅੰਦਰ ਕਰ ਦਿੱਤਾ। ਸੋ ਕਈ ਲੋਕ ਜਿਹੜੇ ਹੈ, ਅਸੀਂ ਸਮਝਦੇ ਹਾਂ ਵੀ ਦੁਨੀਆ ਗਾਂਹ ਨੂੰ ਜਾ ਰਹੀ ਹੈ। ਗੋਹੇ ਦੀ ਬੜੀ ਮਹੱਤਤਾ ਰਹੀ ਹੈ ਸਾਡੇ ਦੇਸ਼ ਦੀ, ਇਹਨਾਂ ਦੀ ਘਰਾਂ ਦੀ ਇਹਦੇ ਵਿੱਚ। ਤੇ ਘਰ ਕੱਚੇ ਹੁੰਦੇ ਸੀਗੇ, ਪੱਕੀਆਂ ਇੱਟਾਂ ਹੁੰਦੀਆਂ ਹੀ ਨਹੀਂ ਸੀ ਪਹਿਲਾਂ ਪਹਿਲਾਂ ਤਾਂ ਸ਼ੁਰੂ ਦੇ ਵਿੱਚ। ਤੇ ਫਿਰ ਉਹਨਾਂ ਦੇ ਉੱਤੇ ਜਿਹੜਾ ਹੈ ਉਹ ਮਿੱਟੀ ਦਾ ਲੇਪ ਲਾ ਕੇ ਤੇ ਉੱਤੇ ਗੋਹੇ ਦੀ ਮਿੱਟੀ ਦਾ ਉਹ ਪੋਚਾ ਫੇਰਦੇ ਰਹੇ ਹੈ, ਆਪਣੇ ਚੁੱਲ੍ਹੇ ਚੌਂਕਿਆਂ ਦੇ ਉੱਤੇ ਫੇਰਦੇ ਰਹੇ ਹੈ। ਉਹ ਉਦੋਂ ਉਹਦੀ ਗੱਲ ਹੋਰ ਹੈ। ਜੇ ਉਹੀ ਗੱਲ ਹੋਵੇ ਫਿਰ ਤਾਂ ਅਸੀਂ ਪੁਰਾਤਨ ਪਾਸੇ ਨੂੰ ਜਾਈਏ। ਸਵਾਲ ਇਹ ਹੈ ਕਿ ਵੀ ਜੇ ਪੱਕੇ ਘਰਾਂ ਦੇ ਉੱਤੇ ਇਹਦਾ ਕੀ ਅਸਰ ਹੈ, ਉਹਦੀ ਖੋਜ ਜੇ ਕਰਨੀ ਸੀ ਪ੍ਰਿੰਸੀਪਲ ਮੈਡਮ ਨੇ, ਤਾਂ ਉਹਨੂੰ ਆਪਣੇ ਘਰੇ ਕਰਨੀ ਚਾਹੀਦੀ ਸੀ। ਸੰਸਥਾਵਾਂ ਦੇ ਵਿੱਚ ਆ ਕੇ ਇਹੋ ਜਿਹਾ ਪ੍ਰਚਾਰ ਬਿਨਾਂ ਕਿਸੇ ਸਬੂਤਾਂ ਦੇ ਕਿ ਉਹ ਕੱਚਾ ਹੋਊਗਾ। ਉਹ ਤਾਂ ਸਗੋਂ ਖੱਤਰੀ ਸਾਹਿਬ ਨੇ ਤਾਂ ਇਹ ਵੀ ਕਿਹਾ, ਰੌਣਕ ਖੱਤਰੀ ਨੇ, ਵੀ ਮੈਡਮ, ਫਿਰ ਤੁਸੀਂ ਆਪਣੇ ਕਮਰਿਆਂ ਦੇ ਜਿਹੜੇ ਏਸੀ ਹੈ ਉਹ ਉਤਾਰ ਦਿਓ ਦਫ਼ਤਰ ਦੇ, ਤੇ ਇਸੇ ਗੋਹੇ ਦਾ ਲੇਪ ਅੰਦਰ ਬਾਹਰ ਸਾਰਾ ਕਰ ਲਓ ਤੇ ਦੇਖੋ ਫਿਰ ਕਿੰਨਾ ਠੰਡਾ ਰਹਿੰਦਾ ਹੈਗਾ। ਕਾਹਨੂੰ ਏਸੀ ਲਾਏ ਹੈ, ਇੰਨਾ ਬਿੱਲ ਆਉਂਦਾ, ਇੰਨੀ ਬਿਜਲੀ ਆਉਂਦੀ ਹੈ, ਫਿਰ ਤਾਂ ਉਧਰ ਨੂੰ ਤੁਰੋ ਤੁਸੀਂ। ਗੱਲਾਂ ਇਹ ਵਾਜਬ ਨੇ। ਸੋ ਇਸ ਕਰਕੇ ਕੁਝ ਲੋਕ ਜਿਹੜੇ ਹੈ ਨਾ, ਇੱਕ ਖਾਸ ਯੂਨੀਵਰਸਿਟੀ ਤੋਂ ਜਿਹੜੇ ਪੜ੍ਹਾਈ ਕਰਦੇ ਆ, ਉਹ ਯੂਨੀਵਰਸਿਟੀ ਜਿਹੜੀ ਹੈ ਉਹ ਐਸੇ ਕਿਸਮ ਦਾ ਹੀ ਕੰਮ ਕਰਦੀ ਹੈ। ਜਿਹੜੀਆਂ ਸਾਡੀਆਂ ਕਾਲਜ ਯੂਨੀਵਰਸਿਟੀਆਂ ਜਿਹੜੀਆਂ ਫਾਰਮਲ ਨੇ, ਇਹਨਾਂ ਦੀ ਪੜ੍ਹਾਈ ਨੂੰ ਉਹ ਅਸਿੱਧੇ ਤਰੀਕੇ ਦੇ ਨਾਲ, ਸਾਡੀ ਵਿਗਿਆਨ ਨੂੰ ਅਸਿੱਧੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਰੱਦ ਕਰਦੇ ਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਪਿੱਛੇ ਇੱਕ 2025 ਦੀ ਰਿਪੋਰਟ ਆਈ ਭਾਰਤੀ ਜਿਹੜਾ ਨਿਆਂ ਪ੍ਰਣਾਲੀ ਦੇ ਉੱਤੇ, ਉਸ ਨੂੰ ਕੱਲ੍ਹ ਉਹਨਾਂ ਨੇ ਰਿਲੀਜ਼ ਕੀਤਾ ਤੇ ਉਹਦੇ ਵਿੱਚ ਜਿਹੜਾ ਹੈ ਇਹ ਅੰਕੜਾ ਸਾਹਮਣੇ ਆਇਆ ਵੀ ਜਿਹੜਾ ਲਾਅ ਕਮਿਸ਼ਨ ਹੈ, ਕਾਨੂੰਨ ਕਮਿਸ਼ਨ ਹੈ ਜਿਹੜਾ, ਉਸ ਨੇ ਇਹ ਸਿਫਾਰਸ਼ ਕੀਤੀ ਹੋਈ ਹੈ ਵੀ ਭਾਰਤ ਦੀ ਜਿਹੜੀ 10 ਲੱਖ ਦੀ ਆਬਾਦੀ ਹੈ, ਜਿਹਨੂੰ ਮਿਲੀਅਨ ਕਹਿੰਦੇ ਆ ਆਪਾਂ, 10 ਲੱਖ ਦੀ ਆਬਾਦੀ ਪਿੱਛੇ 50 ਜੱਜ ਹੋਣੇ ਚਾਹੀਦੇ ਹੈ। ਤੇ ਜਦੋਂ ਟੋਟਲ ਸਾਰੇ ਦੇਸ਼ ਦੀ ਆਬਾਦੀ ਤੇ ਕਿੰਨੇ ਕਿੰਨੇ ਜੱਜ ਹੈ, ਉਹਦਾ ਹਿਸਾਬ ਕਿਤਾਬ ਲਾਇਆ ਗਿਆ ਤਾਂ ਪਤਾ ਲੱਗਿਆ ਵੀ 50 ਦੀ ਬਜਾਏ ਸਿਰਫ 15 ਜੱਜ ਹੀ ਹੈ। ਅਸੀਂ ਆਮ ਬੜਾ ਰੌਲਾ ਪਾਉਂਦੇ ਹਾਂ ਵੀ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਬਹੁਤ ਸਾਰੇ ਲੱਖਾਂ ਕਰੋੜਾਂ ਕੇਸ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਹੈ। ਹੋਰ ਵੀ ਉਹਦੇ ਬਹੁਤ ਸਾਰੇ ਕਾਰਨ ਹੋਣਗੇ, ਮੈਂ ਇਹ ਨਹੀਂ ਕਹਿ ਰਿਹਾ ਵੀ ਇਕੱਲੇ ਜੱਜਾਂ ਦੀ ਗਿਣਤੀ ਹੈ। ਹਾਂ, ਜੱਜਾਂ ਦੀ ਗਿਣਤੀ ਵੀ ਉਹਦੇ ਵਿੱਚ ਇੱਕ ਫੈਕਟਰ ਹੈਗਾ, ਇੱਕ ਪੱਖ ਹੈਗਾ। ਸੋ ਉਹ ਸਰਕਾਰਾਂ ਨੂੰ, ਜਿਹੜੀਆਂ ਸੂਬੇ ਸਰਕਾਰਾਂ ਨੇ ਤੇ ਕੇਂਦਰ ਦੀ ਸਰਕਾਰ ਹੈ ਤੇ ਅੱਡ ਅੱਡ ਜਿਹੜੀਆਂ ਅਪਾਇੰਟਿੰਗ ਅਥਾਰਟੀਜ਼ ਹੈ, ਹਾਈ ਕੋਰਟਾਂ ਨੇ, ਸੁਪਰੀਮ ਕੋਰਟ ਹੈ, ਉਹਨਾਂ ਨੂੰ ਇਸ ਗੱਲ ਦੇ ਤੇ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜਾ ਲਾ ਕਮਿਸ਼ਨ ਦੀਆਂ ਸਿਫਾਰਸ਼ਾਂ ਨੇ ਉਹਨਾਂ ਮੁਤਾਬਕ ਜੱਜ ਰੱਖੇ ਜਾ ਸਕਣ ਤੇ ਲੋਕਾਂ ਨੂੰ ਇਨਸਾਫ ਮਿਲੇ ਵੇਲੇ ਨਾਲ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਯੂਪੀ ਦੇ ਫਿਰੋਜ਼ਾਬਾਦ ਦੇ ਵਿੱਚ ਇੱਕ ਜੱਜ ਨੇ ਪੁਲਿਸ ਨੂੰ ਹੁਕਮ ਕੀਤਾ ਵੀ ਜਿਹੜਾ ਆਹ ਚੋਰੀ ਦਾ ਕੇਸ ਸਾਡੇ ਸਾਹਮਣੇ ਆਇਆ ਹੈ, ਇਹਦਾ ਜਿਹੜਾ ਚੋਰ ਹੈਗਾ ਉਹਨੂੰ ਫੜ ਕੇ ਲਿਆਂਦਾ ਜਾਵੇ ਤੇ ਇੱਥੇ ਪੇਸ਼ ਕੀਤਾ ਜਾਵੇ। ਤੇ ਉਸ ਜਿਹੜਾ ਪੁਲਿਸ ਦਾ ਅਧਿਕਾਰੀ ਹੈ, ਜਿਹੜਾ ਇਸ ਸਾਰੇ ਗੱਲ ਦੀ ਉਹ ਕਰ ਰਿਹਾ ਸੀ, ਉਹਨੇ ਜੋ ਆ ਕੇ ਕਾਗਜ਼ ਪੇਸ਼ ਕੀਤੇ, ਉਹਨਾਂ ਨੇ ਕਿਹਾ ਕਿ ਜਿਹੜਾ ਚੋਰ ਹੈ ਉਹ ਭਗੌੜਾ ਹੈ। ਚੋਰ ਦਾ ਨਾਂ ਹੈ ਜਿਹੜਾ ਉਹ ਨਗਮਾ ਖਾਨ ਹੈ ਤੇ ਨਗਮਾ ਖਾਨ ਭਗੌੜੀ ਹੈ ਤੇ ਉਹਦੇ ਅਸੀਂ ਘਰੇ ਵੀ ਗਏ ਸੀ, ਉਹ ਘਰੇ ਨਹੀਂ ਮਿਲੀ ਤੇ ਇਹ ਇਸ ਕਰਕੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਜਦੋਂ ਜੱਜ ਨੇ ਆਪਣਾ ਨਾਮ ਪੜ੍ਹਿਆ ਵੀ ਮੇਰਾ ਹੀ ਨਾਂ ਨਗਮਾ ਖਾਨ ਇਹ ਲਿਖੀ ਜਾਂਦਾ ਹੈ ਚੋਰ ਦੀ ਥਾਂ ਤੇ, ਤਾਂ ਉਹਦਾ ਪਾਰਾ ਵੀ ਸੱਤਵੇਂ ਅਸਮਾਨ ਤੇ ਚੜ੍ਹਿਆ। ਉੱਥੋਂ ਦੇ ਡੀਜੀਪੀ ਨੇ ਵੀ ਉਹਦੀ ਉਹ ਕੀਤੀ ਹੈ, ਕਿਉਂਕਿ ਪੁਲਿਸ ਦੇ ਅੰਦਰ ਇੱਕ ਮੁਸਲਮ ਨਾਮਾਂ ਦੇ ਉੱਤੇ ਇੱਕ ਨਫ਼ਰਤ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਪੈਦਾ ਹੋਈ ਹੋਈ ਹੈ ਤੇ ਉਹਨਾਂ ਨੂੰ ਹਰ ਚੋਰ ਉਚੱਕਾ ਜਿਹੜਾ ਹੈ ਕੋਈ ਨਾ ਕੋਈ ਮੁਸਲਮ ਹੀ ਨਜ਼ਰ ਆਉਂਦਾ, ਚਾਹੇ ਉਹ ਜੱਜ ਹੀ ਕਿਉਂ ਨਾ ਹੋਵੇ। ਸੋ ਇਹ ਜਿਹੜੀ ਧਾਰਨਾਵਾਂ ਬਣਦੀਆਂ ਜਾ ਰਹੀਆਂ ਨੇ, ਬਹੁਤ ਮਾੜੀਆਂ ਨੇ। ਸੋ ਅਸੀਂ ਅੱਜ ਦੀ ਗੱਲ 'ਚ ਇੰਨਾ ਹੀ ਕਹਿਣਾ ਚਾਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।